ਮੈਂ ਉੱਥੇ ਚਲਿਆ ਗਿਆ, ਮੈਂ ਕਿਹਾ ਹਾਂ ਬਾਈ ਹੁਕਮ ਕਰ ਯਾਰ। ਮੈਂ ਕਿਹਾ ਜਾਂ ਗਾਣਾ ਗੂਣਾ ਲੈਣਾ ਹੋਊਗਾ। ਬਾਈ ਉਹਨੇ 50,000 ਰੁਪਇਆ ਕੱਢਿਆ, ਮੇਰੇ ਹੱਥ 'ਤੇ ਧਰਤਾ, ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ। ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨਾਂ ਮੰਗੇ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ। ਸਟੇਜ ਦੇ ਉੱਤੇ ਸੈਕਟਰੀ ਆ ਤਾਂ ਮੈਨੂੰ ਉਹਦੀ ਕਾਲ ਆ ਗਈ ਸੀ ਵੀ ਯਾਰ ਬਹੁਤ ਬੁਰਾ ਹੋਇਆ, ਰਾਜਵੀਰ ਬਾਈ ਦਾ ਐਕਸੀਡੈਂਟ ਹੋ ਗਿਆ। ਤਾਂ ਮੈਂ ਰਾਜਵੀਰ ਵੀਰ ਦੇ ਨੰਬਰ ਦੇ ਉੱਤੇ 8 ਤੋਂ 10 ਕਾਲਾਂ ਕਰੀਆਂ, ਨਹੀਂ ਚੱਕੀਆਂ ਕਿਸੇ ਨੇ। ਮਤਲਬ ਮੈਂ ਬੈਠਾ ਸੀ ਤਾਂ ਫਿਰ ਮੈਂ ਖੜਾ ਹੋ ਗਿਆ ਕੁਰਸੀ ਤੋਂ ਉੱਠ ਕੇ। ਮਤਲਬ ਮੈਨੂੰ ਇਦਾਂ ਸੀ ਮੈਨੂੰ ਪਤਾ ਲੱਗ ਜਾਵੇ ਬਾਈ ਦਾ ਵੀ ਕਿਵੇਂ ਆ ਨਾ ਐਕਸੀਡੈਂਟ ਹੋਇਆ। ਉਹ ਕਹਿੰਦਾ ਸੀ ਵੀ ਬਾਈ ਬੋਲ ਨਹੀਂ ਰਿਹਾ ਕੁਛ, ਬਾਕੀ ਗੱਲ ਪਤਾ ਨਹੀਂ। ਔਰ ਮੈਂ ਇਹ ਕਹੂੰਗਾ ਮੇਰੇ ਗਾਣੇ ਰਾਜਵੀਰ ਜਵੰਦੇ ਦੀ ਆਵਾਜ਼ ਨੂੰ ਜਿਹੜੇ ਉਹਦੇ ਲਈ ਲਿਖੇ ਨੇ, ਉੱਦਾਂ ਤਾਂ ਬਹੁਤ ਪਏ ਨੇ, ਮੈਂ ਥੋੜ੍ਹੇ ਜਿਹੇ ਗਾਣੇ ਉਹਦੇ ਲਈ ਅਲੱਗ ਕੱਢੇ ਸੀਗੇ, ਤਾਂ ਉਹ ਉਹਦੀ ਆਵਾਜ਼ ਉਹ ਤਰਸਦੇ ਰਹਿਣਗੇ।
ਉਹ ਸਟਾਈਲ ਦੇ ਵਿੱਚ ਉਹ।
ਕਹਿੰਦਾ ਆਈ ਯਾਰ ਮਾੜਾ ਜਿਹਾ, ਮੈਂ ਨਾ ਇੱਕ ਬਾਥ ਕੈਥਲ ਆਪਣੀ ਬਣਿਆ ਹੋਇਆ ਨਾ ਪੱਖੋਵਾਲ ਰੋਡ ਤੇ, ਉੱਥੇ ਬਾਈ ਦਾ ਪ੍ਰੋਗਰਾਮ ਹੋਣਾ, ਮੈਨੂੰ ਨਹੀਂ ਦੱਸਿਆ।
ਹਾਂਜੀ ਹਾਂਜੀ। ਹਾਂ
ਕਹਿੰਦਾ ਉੱਥੇ ਆਈ ਮੈਨੂੰ ਕੰਮ ਹੈ।
ਹਾਂ
ਮੇਰਾ ਗਾਣਾ ਸੀਗਾ ਰੜਕਾਂ ਤੇ ਮੜਕਾਂ, ਉਹ ਬਾਈ ਨੇ ਗਾਤਾ ਸੀਗਾ ਉਦੋਂ।
ਹਾਂ।
ਮੈਨੂੰ ਕਹਿੰਦਾ ਆ ਕੇ ਜਾਈ ਮੈਨੂੰ ਕੰਮ ਹੈ। ਮੈਂ ਕਿਹਾ ਯਾਰ ਵੀ ਕੋਈ ਕੰਮ ਹੋਣਾ ਬਾਈ ਨੂੰ, ਚੱਲ ਜਾਵਾਂ। ਮੈਂ ਵੀ ਲੁਧਿਆਣੇ ਸੀ, ਮੈਂ ਗੱਡੀ ਚੱਕੀ ਪਹੁੰਚਿਆ। ਮੈਂ ਕਿਹਾ ਬਾਈ ਮੈਂ ਅੰਦਰ ਖੜਾ ਪੈਲਸ ਦੇ। ਕਹਿੰਦਾ ਬਾਹਰ ਨਿਕਲਿਆ। ਮੈਂ ਥੋੜ੍ਹਾ ਜਿਹਾ ਅੱਧਾ ਕੁ ਕਿਲੋਮੀਟਰ ਸਾਈਡ ਤੇ ਖੜਾ, ਜਿੱਦਾਂ ਕਲਾਕਾਰ ਖੜਦੇ ਹੁੰਦੇ ਆ ਜਿੰਨੀ ਕੁ ਦੂਰ ਪੈਲਸ ਤੋਂ।
ਹੂੰ
ਮੈਂ ਉੱਥੇ ਚਲਿਆ ਗਿਆ, ਮੈਂ ਕਿਹਾ ਹਾਂ ਬਾਈ ਹੁਕਮ ਕਰ ਯਾਰ।
ਹੂੰ
ਮੈਂ ਕਿਹਾ ਜਾਂ ਗਾਣਾ ਗੂਣਾ ਲੈਣਾ ਹੋਊਗਾ। ਬਾਈ ਉਹਨੇ 50,000 ਰੁਪਇਆ ਕੱਢਿਆ, ਮੇਰੇ ਹੱਥ 'ਤੇ ਧਰਤਾ, ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ।
ਹੂੰ
ਪਹਿਲਾ ਕਲਾਕਾਰ Rajvir Jawanda ਜੀ ਨੇ ਬਿਨ੍ਹਾਂ ਮੰਗੇ ਤੋਂ, ਬਿਨ੍ਹਾਂ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਹੈ।
ਹੂੰ
ਨਹੀਂ ਤਾਂ ਮੈਂ ਪੰਜਾਬ ਦੇ ਕਲਾਕਾਰਾਂ ਤੋਂ ਫੋਨ ਕਰਕੇ ਇਹੀ ਪੁੱਛਦਾ ਰਹਿ ਗਿਆ ਵੀ ਗਾਣਾ ਹੋ ਗਿਆ, ਪੇਮੈਂਟ ਮੈਂ ਕਹਿੰਦਾ ਹੀ ਨਹੀਂ ਸੀ।
ਹੂੰ
ਮੈਨੂੰ ਇਹ ਸੀ ਵੀ ਚੱਲ ਕਲਾਕਾਰ ਸਿਆਣੇ ਹੁੰਦੇ, ਆਪੇ ਹੀ ਕਹਿ ਦੇਣਗੇ, ਕਿਹਾ ਹੀ ਨਹੀਂ ਕਿਸੇ ਨੇ।
ਹੂੰ
ਇਹ ਗੁੱਸਾ ਨਹੀਂ ਹੈਗਾ ਵੀ ਕਲਾਕਾਰਾਂ ਨੇ ਪੇਮੈਂਟ ਨਹੀਂ ਦਿੱਤੀ, ਪੇਮੈਂਟ ਹੀ ਸਾਰਾ ਕੁਝ ਨਹੀਂ ਹੁੰਦੀ, ਪੈਸਾ ਸਾਰਾ ਕੁਝ ਨਹੀਂ ਹੁੰਦਾ, ਪਰ ਇਹ ਵੀ ਗੱਲ ਆ ਕਿ ਪੈਸਾ ਹੁੰਦਾ ਵੀ ਬਹੁਤ।
ਹੂੰ। ਪਰ ਬਹੁਤ ਕੁਝ ਹੁੰਦਾ। ਹਾਂ ਹਾਂ।
ਸਟੇਜ ਦੇ ਉੱਤੇ ਸੈਕਟਰੀ ਆ ਤਾਂ ਮੈਨੂੰ ਉਹਦੀ ਕਾਲ ਆ ਗਈ ਸੀ ਵੀ ਯਾਰ ਬਹੁਤ ਬੁਰਾ ਹੋਇਆ, ਰਾਜਵੀਰ ਬਾਈ ਦਾ ਐਕਸੀਡੈਂਟ ਹੋ ਗਿਆ। ਤਾਂ ਮੈਂ ਰਾਜਵੀਰ ਵੀਰ ਦੇ ਨੰਬਰ ਦੇ ਉੱਤੇ 8 ਤੋਂ 10 ਕਾਲਾਂ ਕਰੀਆਂ, ਨਹੀਂ ਚੱਕੀਆਂ ਕਿਸੇ ਨੇ।
ਹੂੰ
ਤੇ ਦਿਲ ਬਹੁਤ ਜ਼ਿਆਦਾ ਤੜਫ ਗਿਆ। ਮਤਲਬ ਮੈਂ ਬੈਠਾ ਸੀ ਤਾਂ ਫਿਰ ਮੈਂ ਖੜਾ ਹੋ ਗਿਆ ਕੁਰਸੀ ਤੋਂ ਉੱਠ ਕੇ। ਮਤਲਬ ਮੈਨੂੰ ਇਦਾਂ ਸੀ ਮੈਨੂੰ ਪਤਾ ਲੱਗ ਜਾਵੇ ਬਾਈ ਦਾ ਵੀ ਕਿਵੇਂ ਆ ਨਾ ਐਕਸੀਡੈਂਟ ਹੋਇਆ। ਉਹ ਕਹਿੰਦਾ ਸੀ ਵੀ ਬਾਈ ਬੋਲ ਨਹੀਂ ਰਿਹਾ ਕੁਛ, ਬਾਕੀ ਗੱਲ ਪਤਾ ਨਹੀਂ ਹੈਗੀ।
ਹੂੰ।
ਫਿਰ ਤਾਂ ਦੁਆਵਾਂ ਹੀ ਸੀ ਸਾਰਿਆਂ ਨੇ ਕੀਤੀਆਂ ਨੇ, ਦੁਆਵਾਂ ਮਾਲਕ ਨੂੰ ਕਬੂਲ ਨਹੀਂ ਹੋਈਆਂ ਜਾਂ ਸਾਨੂੰ ਕਰਨੀਆਂ ਨਹੀਂ ਆਈਆਂ, ਜਾਂ ਅਸੀਂ ਦੁਆਵਾਂ ਕਰਨ 'ਚ ਲੇਟ ਹੋ ਗਏ। ਕੋਈ ਨਾ ਕੋਈ।
ਪਹਿਲੀ ਪਹਿਲੀ ਮੁਲਾਕਾਤ ਰਾਜਵੀਰ ਨਾਲ ਕਿੱਥੇ ਹੋਈ ਸੀ?
ਬਾਈ ਨਾਲ ਲੁਧਿਆਣੇ ਹੀ ਹੋਈ ਸੀਗੀ ਬਾਈ।
ਕਿਉਂਕਿ ਮੈਨੂੰ ਲੱਗਦਾ ਕਿ ਤੁਸੀਂ ਦਿਲਜੀਤ ਦੋਸਾਂਝ ਹੋਰਾਂ ਦੇ ਨਾਲ ਐਸੋਸੀਏਟਿਡ ਰਹੇ, ਮਤਲਬ ਸਾਰੇ ਜਾਣਦੇ, ਮੈਂ ਜ਼ਿਕਰ ਕੀਤਾ ਪੰਗਾ ਐਲਬਮ 2009 ਚ ਆਉਂਦੀ ਆ, ਤੁਸੀਂ ਤਾਂ ਬਹੁਤ ਹਿੱਟ ਹੋ ਗਏ ਹੋਵੋਗੇ ਉਦੋਂ, ਪਰ ਰਾਜਵੀਰ ਮੈਂ ਕਿਹਾ 14 ਚ ਆਇਆ।
ਹਾਂਜੀ ਹਾਂਜੀ ਬਿਲਕੁਲ। ਮੈਂ ਹਾਂਜੀ ਰਾਜਵੀਰ ਬਾਈ ਬਾਅਦ ਚ ਮਿਲਿਆ। ਦਿਲਜੀਤ ਦੋਸਾਂਝ ਤਾਂ ਮੈਨੂੰ ਬਾਈ ਦਾ ਮੈਂ 2007 ਚ ਮੈਨੇਜਰ ਸੀਗਾ।
ਹੂੰ
ਫਿਰ 9 ਦੇ ਵਿੱਚ ਮੇਰੇ ਗਾਣੇ ਹੁਣ ਦੇਖੇ ਬਾਈ ਉਹਨਾਂ ਨੇ, ਜਿੱਦਾਂ ਯੋ ਯੋ ਹਨੀ ਸਿੰਘ ਕੋ ਪਹੁੰਚੇ ਲੈ ਕੇ, ਤਾਂ ਉਹਨਾਂ ਨੇ ਦੇਖੇ ਵੀ ਯਾਰ ਗਾਣੇ ਠੀਕ ਨੇ, ਕਰਨ ਵਾਲੇ ਆ ਗਾਣੇ ਹਨਾ।
ਹੂੰ ਹੂੰ ਹੂੰ
ਫਿਰ ਉਹ ਗਾਣੇ ਫਿਰ ਪੰਗਾ ਹੋ ਗਿਆ, ਐਲੇ ਹੋ ਗਿਆ, ਜਾਂ ਦੇਸੀ ਦਾਰੂ ਵਰਗੀ, ਡੱਬ ਚ ਰਿਵਾਲਵਰ ਰੱਖਦਾ ਮੁੰਡਾ ਭਰ ਕੇ, ਤੇ ਮਤਲਬ ਫਿਰ ਕਿੰਨੇ ਗਾਣੇ, ਜੱਟ ਬੁੱਕਦਾ ਫਿਰੇ ਪੀ ਕੇ ਲਾਰ, ਪਤਾ ਨਹੀਂ ਫਿਰ ਤਾਂ ਮੈਨੂੰ ਵੀ ਨਹੀਂ ਪਤਾ ਵੀ ਕਿਹੜੇ ਕਿਹੜੇ ਕਲਾਕਾਰਾਂ ਨੇ ਗਾਣੇ, ਕਿਉਂਕਿ ਉਹ ਗਾਣੇ ਫਿਰ ਦਲਜੀਤ ਬਾਈ ਨੇ ਗਾਏ ਤਾਂ ਉਹ ਦੁਨੀਆ ਦੇ ਵਿੱਚ ਘੁੰਮੇ ਸਾਰੇ ਪਾਸੇ।
ਹੂੰ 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 ਹੂੰ
ਪਰ ਇਸ ਵਕਤ ਇਹ ਆ ਬਈ ਰਾਜਵੀਰ ਬਾਈ ਜਿਹੜਾ ਚਲਿਆ ਗਿਆ ਸਾਡੇ ਵਿੱਚੋਂ, ਮੇਰੇ ਗਾਣੇ ਆ ਜਿਹੜੇ, ਮੇਰੀ 11 ਸਤੰਬਰ ਨੂੰ ਲਾਸਟ ਗੱਲ ਹੋਈ ਆ ਹੁਣ।
ਆਹੀ ਇਸ ਪਿਛਲੇ ਮਹੀਨੇ?
ਹਾਂ, 10 ਮਿੰਟ ਹੁੰਦੀ ਰਹੀ ਬਾਈ ਨਾਲ ਗੱਲ, ਕਿਉਂਕਿ ਉਹ ਲੁਧਿਆਣੇ ਆਏ ਸੀ ਟਾਇਰ ਬਦਲਾਉਣ ਲਈ
ਗੱਡੀ ਦੇ। ਸ਼ੌਕ ਬਹੁਤ ਸੀ ਰਾਜਵੀਰ।
ਆਪਣੇ ਸ਼ੇਰਪੁਰ ਚੌਂਕ ਦੇ ਵਿੱਚ ਮੋਂਗਾ ਟਾਇਰ ਵਾਲਿਆਂ ਦੇ।
ਅੱਛਾ।
ਮੈਨੂੰ ਉੱਥੋਂ ਮੇਰੇ ਫਰੈਂਡ ਨੇ ਇੱਕ ਫੋਟੋ ਭੇਜੀ ਉਹਦੀ ਗੱਡੀ ਦੀ। ਮੈਂ ਕਿਹਾ ਯਾਰ ਇਹ ਤਾਂ ਰਾਜਵੀਰ ਬਾਈ ਦੀ ਗੱਡੀ ਆ, ਉਹਦੇ ਟਾਇਰ ਚਾਰੇ ਉਤਾਰੇ ਤਾਂ ਚੱਕੀ ਹੋਈ ਸੀ। ਮੈਂ ਕਿਹਾ ਯਾਰ ਵੀ ਬਾਈ ਕਹਿੰਦਾ ਯਾਰ ਉਹ ਤੇਰਾ ਯਾਰ ਆਇਆ ਹੋਇਆ ਇੱਥੇ ਟਾਇਰਾਂ ਵਾਸਤੇ। ਮੈਂ ਫਿਰ ਕਾਲ ਲਾਈ, ਮੈਂ ਕਿਹਾ ਬਾਈ ਕਿਵੇਂ? ਕਹਿੰਦਾ ਠੀਕ ਆ ਤੂੰ? ਮੈਂ ਕਿਹਾ ਯਾਰ ਗੱਡੀ ਲੈ ਕੇ ਆਇਆ ਟਾਇਰਾਂ ਦੀਆਂ, ਮੁਬਾਰਕਾਂ, ਨਵੀਂ ਪਾਉਣ ਲੱਗਿਆ, ਵਧੀਆ ਪਵਾਈ। ਕਹਿੰਦਾ ਤੈਨੂੰ ਵੀ ਮੁਬਾਰਕਾਂ, ਤੂੰ ਵੀ ਬਹੁਤ ਭੇਟਾਂ ਭੂਟਾਂ ਗਾਉਂਦਾ ਵਾ। ਮੈਂ ਕਿਹਾ ਨਹੀਂ ਬਾਈ ਤੁਹਾਨੂੰ ਪਹਿਲਾਂ ਮੁਬਾਰਕਾਂ, ਬਈ ਤੁਸੀਂ ਭਰਾ ਹੋ ਸਾਰੇ। ਕਹਿੰਦਾ ਗਾਣੇ ਕਦ ਲੈ ਕੇ ਆਏਂਗਾ? ਮੈਂ ਕਿਹਾ ਬਾਈ ਹਫ਼ਤੇ ਤੱਕ ਬੈਠੀਏ। ਕਹਿੰਦਾ ਪੱਕਾ ਆ ਜਾ। ਔਰ ਮੈਂ ਇਹ ਕਹੂੰਗਾ ਮੇਰੇ ਗਾਣੇ ਰਾਜਵੀਰ ਜਵੰਦੇ ਦੀ ਆਵਾਜ਼ ਨੂੰ ਜਿਹੜੇ ਉਹਦੇ ਲਈ ਲਿਖੇ ਨੇ, ਉੱਦਾਂ ਤਾਂ ਬਹੁਤ ਪਏ ਨੇ, ਮੈਂ ਥੋੜ੍ਹੇ ਜਿਹੇ ਗਾਣੇ ਉਹਦੇ ਲਈ ਅਲੱਗ ਕੱਢੇ ਸੀਗੇ, ਤਾਂ ਉਹਦੀ ਆਵਾਜ਼ ਉਹ ਤਰਸਦੇ ਰਹਿਣਗੇ।
ਸਟਾਈਲ ਦੇ ਵਿੱਚ ਉਹ ਆਖਰੀ 11 ਸਤੰਬਰ ਦੀ ਗੱਲਬਾਤ ਸੀ।
11 ਸਤੰਬਰ ਦੀ, ਹਾਂਜੀ, ਮੇਰੇ ਕੋਲ ਥੋੜ੍ਹੀ ਚੈਟ ਵੀ ਹੈਗੀ ਬਾਈ ਨਾਲ ਜਿਹੜੀ ਕੀਤੀ ਹੋਈ ਹੈ। ਤਾਂ ਮਤਲਬ ਉਹ ਤਰਸਦੇ ਰਹਿਣਗੇ ਮੇਰੇ ਗਾਣੇ ਰਾਜਵੀਰ ਜਵੰਦੇ ਦੀ ਵੋਕਲ ਨੂੰ। ਪਰ ਫਿਰ ਵੀ ਬਹੁਤ ਵੱਡਾ ਦੁੱਖ ਆ, ਸਾਰੇ ਕਲਾਕਾਰਾਂ ਨੇ, ਸਾਰੀ ਦੁਨੀਆ ਨੇ ਦੁੱਖ ਮਨਾਇਆ ਇਸ ਚੀਜ਼ ਦਾ ਨਾ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਵੀ ਪਿਆ, ਸਭ ਤੋਂ ਵੱਡਾ ਘਾਟਾ ਉਹਦੇ ਮਾਪਿਆਂ ਨੂੰ ਹਨਾ।
ਅੱਛਾ ਪ੍ਰੀਤੀ, ਜਿਵੇਂ ਰਾਜਵੀਰ ਜਵੰਦੇ ਦਾ ਪਿਆਰ ਸੀਗਾ, ਕਰੇਜ਼ ਸੀਗਾ, ਜਾਂ ਕਹਿ ਲਓ ਕਿ ਐਕਸਾਈਟਮੈਂਟ ਸੀਗੀ ਬਾਈਕਿੰਗ ਦੇ ਲਈ, ਪੈਰਾਗਲਾਈਡਿੰਗ ਦੇ ਲਈ, ਤੁਸੀਂ ਇੰਨੀਆਂ ਮੁਲਾਕਾਤਾਂ ਜਦੋਂ ਹੋਈਆਂ, ਇੰਨੇ ਤੁਸੀਂ ਗੀਤ ਕੀਤੇ, ਓਬਵੀਅਸ ਆ ਕਿ ਜਦੋਂ ਤੁਸੀਂ ਕਿਸੇ ਲਈ ਗੀਤ ਕਰਦੇ ਹੋ ਤਾਂ ਕਈ ਸਿਟਿੰਗ ਹੁੰਦੀਆਂ ਹੋਣਗੀਆਂ, ਕਦੇ ਦੇਖਿਆ ਇਹ ਮੁਹੱਬਤ ਉਹਨਾਂ ਦੀ?
ਨਹੀਂ, ਮੈਂ ਗਿਆ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸੀਂ ਸ਼ਬਦ ਕੀਤਾ, ਬਾਈ ਕਹਿੰਦਾ ਆਜੋ ਵੀਡੀਓ ਬਣਾਉਣਾ ਪਿੰਡ ਹਾਂਜੀ ਪੂਨੇ।
ਪੂਨੇ।
ਕਹਿੰਦਾ ਆਜੋ ਯਾਰ ਘਰ। ਮੈਂ ਕਿਹਾ ਬਾਈ ਯਾਰ ਕੋਈ ਘੇਰ ਲੂਗਾ। ਕਹਿੰਦਾ ਮੇਰੀ ਗੱਲ ਕਰਾ ਦੀ, ਤੂੰ ਆ ਤਾਂ ਸਹੀ ਗੱਡੀ ਲੈ ਕੇ। ਅਸੀਂ ਵੀਡੀਓ ਡਾਇਰੈਕਟਰ ਲੈ ਕੇ ਲੁਧਿਆਣੇ ਗਏ। ਤਾਂ ਹਾਂ, ਕੋਵਿਡ ਦੀ ਗੱਲ ਆ।
ਇਹ ਕੋਵਿਡ ਦੀ ਗੱਲ ਆ?
ਫਿਰ ਅਸੀਂ ਖੇਤਾਂ ਦੇ ਵਿੱਚ ਗਏ ਬਾਈ ਦੀ ਮੋਟਰ ਤੇ, ਉੱਥੇ ਬੈਠੇ ਪਹਿਲਾਂ ਗੱਲਾਂ ਗੁੱਲਾਂ ਮਾਰੀਆਂ। ਇੱਧਰ ਬਾਈ ਨੇ ਮੱਕੀ ਮੁੱਕੀ ਬੀਜੀ ਹੋਈ ਸੀ ਹਨਾ, ਤਾਂ ਬਾਈ ਨੇ ਫਿਰ, ਬਾਈ ਕਹਿੰਦਾ ਫਿਰ ਮੈਂ ਥੋੜ੍ਹੀ ਜਿਹੀ ਹਵਾ ਖਾਇਆ, ਮੈਂ ਜਾਨੂੰ ਕੈਮਰੇ ਕੁਮਰੇ ਸੈੱਟ ਕਰੂੰ। ਮੈਂ ਕਿਹਾ ਯਾਰ ਹਵਾ ਮਤਲਬ ਵੀ ਹਵਾ ਕਿੱਦਾਂ ਖਾਣੀ ਹੈ? ਬਾਈ ਨੇ ਫਿਰ ਆਪਦੀ ਗੱਡੀ ਫਾਰਚੂਨਰ ਦੇ ਵਿੱਚੋਂ ਕੱਢ ਲਿਆ ਸਮਾਨ ਆਪਦਾ ਨਾ। ਬਾਈ ਨੇ ਫਿਰ ਪੈਰਾਗਲਾਈਡਿੰਗ ਲਈ, ਉਹ ਜਦੋਂ ਬੰਨਿਆ ਪੱਖਾ ਜਿਹਾ, ਮੈਂ ਡਰ ਗਿਆ ਦੇਖ ਕੇ, ਕਿਉਂਕਿ ਮੈਂ ਤਾਂ ਉਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ। ਤੇ ਬਾਈ ਨੇ ਉਹ ਕਰ ਲਿਆ ਸਟਾਰਟ ਜਿਹਾ ਉਹਦਾ ਤਾਮ ਜਾਮ, ਤੇ ਜਦੋਂ ਚੜ੍ਹਿਆ ਆਸਮਾਨ ਤੇ ਸਾਡਾ ਤਾਂ ਕਾਲਜਾ ਕੰਬ ਗਿਆ। ਤੇ ਬਾਈ ਆਇਆ ਫਿਰ ਕਾਫੀ ਦੇਰ ਬਾਅਦ ਮੁੜ ਕੇ, ਉਹਨੇ ਲਾਹ ਲਿਆ ਲਿਆ ਕੇ ਖੇਤ 'ਚ। ਮੈਂ ਕਿਹਾ ਬਾਈ ਯਾਰ ਡਰਦਾ ਨਹੀਂ ਤੂੰ, ਕਿੱਥੇ ਗੇੜਾ ਕੱਢ ਕੇ ਆਇਆ? ਕਹਿੰਦਾ ਤੁਹਾਡੇ ਲੁਧਿਆਣੇ ਜਿੱਥੇ ਵੇਰਕਾ ਪਲਾਂਟ ਆ ਉਹਦੇ ਉੱਪਰ ਦੀ ਗੇੜਾ ਕੱਢ ਦਈਦਾ। ਮੈਂ ਬਾਈ ਕਦੇ ਉਦਾਸ ਨਹੀਂ ਦੇਖਿਆ, ਕਦੇ ਉਹਨੇ ਨੈਗੇਟਿਵ ਗੱਲ ਨਹੀਂ ਕੀਤੀ।
ਜ਼ਿੰਦਾ ਦਿਲ ਬਹੁਤ ਸੀ।
ਮੈਂ ਕਹਿੰਦਾ ਜਦੋਂ ਤੁਸੀਂ ਮਿਲਣਾ ਹੱਸ ਕੇ ਉੱਡ ਕੇ, ਕਿਵੇਂ ਆ ਓਏ, ਠੀਕ ਆ। ਬਾਈ ਘਰੇ ਬੈਠੇ ਇੱਕ ਵਾਰ ਲੁਧਿਆਣੇ ਸਟੂਡੀਓ 'ਚ, ਬਾਈ ਕਹਿੰਦਾ ਯਾਰ ਵੀ ਦੋ ਗਾਣੇ ਗਾ ਲਏ, ਮੈਂ ਹੋਰ ਗਾਣਾ ਦੋ ਕੁ, ਰੋਟੀ ਖਾਈਏ। ਅਸੀਂ ਕਿਹਾ ਬਾਈ ਫਿਰ 10 ਕੁ ਮਿੰਟ ਰੁਕ ਜਾ, ਪਨੀਰ ਲੈ ਆਈਏ। ਕਿਉਂਕਿ ਪੰਜਾਬੀਆਂ ਦੀ ਡਿਸ਼ ਸਾਡੀ ਇਹੀ ਹੁੰਦੀ ਵੀ ਪਨੀਰ ਖਾਈਏ ਯਾਰ।
ਹੁੰਦਾ ਹੀ ਆ। ਹਾਂ।
ਮੈਂ ਕਿਹਾ ਬਾਈ ਮੈਂ ਪਨੀਰ ਲੈ ਆਵਾਂ। ਕਹਿੰਦਾ ਘਰੇ ਕੀ ਪਿਆ? ਮੈਂ ਕਿਹਾ ਦਾਲ ਪਈ ਆ ਯਾਰ। ਕਹਿੰਦਾ ਦਾਲ ਨਾਲ ਖਾਣੀ ਆ, ਪਨੀਰ ਨਾਲ ਨਹੀਂ ਖਾਣੀ। ਬਾਈ ਦੇ ਮੂਹਰੇ ਰੋਟੀ ਰੱਖੀ, ਬਹੁਤ ਵੱਡਾ ਬਾਈ ਦਾ ਜਿਗਰਾ ਸੀ, ਜਦੋਂ ਰੋਟੀ ਰੱਖੀ, ਬਾਈ ਨੇ ਰੋਟੀ ਚੱਕ ਕੇ ਹੱਥ ਤੇ ਰੱਖ ਲਈ ਥਾਲੀ 'ਚ।
ਅੱਛਾ।
ਐਦਾਂ ਖਾਧੀ। ਮੈਂ ਕਿਹਾ ਬਾਈ ਥਾਲੀ 'ਚ ਨਹੀਂ ਰੱਖੀ। ਕਹਿੰਦਾ ਨਹੀਂ ਯਾਰ ਥਾਲੀ 'ਚ ਕਹਿੰਦਾ ਸਾਡੇ ਬੱਚੇ ਰੱਖ ਕੇ ਖਾਣਗੇ, ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ, ਉਹਨਾਂ ਦੀ ਹੱਥ ਤੇ ਧਰ ਕੇ ਖਾਧੀ ਹੋਈ ਰੋਟੀ ਅੱਜ ਸਾਨੂੰ ਥਾਲੀਆਂ ਨਸੀਬ ਹੋਈਆਂ ਨੇ। ਕਹਿੰਦਾ ਮੈਂ ਚਾਹੁੰਦਾ ਵੀ ਮੈਂ ਵੀ ਹੱਥ ਤੇ ਧਰ ਕੇ ਖਾਵਾਂ, ਸਾਡੇ ਬੱਚੇ ਥਾਲੀਆਂ 'ਚ ਖਾਂਦੇ ਰਹਿਣ। ਯਾਰ ਮਤਲਬ ਬਾਈ ਯਾਰ ਮਤਲਬ ਬਾਹਲੀਆਂ ਯਾਦਾਂ ਸੀ ਯਾਰ, ਬਹੁਤ ਮਨ ਭਰਿਆ। ਮੈਂ ਆਪਣੇ ਘਰੇ ਕਿੰਨੀ ਵਾਰੀ ਰੋਇਆ ਹੂੰ ਬਾਈ ਨੂੰ ਯਾਦ ਕਰਕੇ, ਕਦੇ ਕੋਠੇ ਖੜ੍ਹ ਕੇ, ਕਦੇ ਗੱਡੀ 'ਚ ਬਹਿ ਕੇ। ਅੱਜ ਵੀ ਮਨ ਬਹੁਤ ਭਰਿਆ। ਮੈਂ ਰਾਜਵੀਰ ਵੀਰੇ ਦੇ ਨਾਂ ਕਰਕੇ ਤੁਹਾਡੇ ਕੋਲ, ਜਦੋਂ ਤੁਸੀਂ ਕਿਹਾ ਵੀ ਆ ਜਾਓ ਯਾਰ ਆਪਾਂ ਰਾਜਵੀਰ ਬਾਈ ਦੀ।
ਪ੍ਰਤੀ Rajvir Jawanda ਹਿਊਮੈਨਿਟੀ ਬਹੁਤ ਸੀ ਉਹਦੇ ਵਿੱਚ। ਮੈਂ ਜਿੰਨਾ ਕੁ ਇੱਕ ਦੋ ਮੁਲਾਕਾਤਾਂ ਜਿੰਨੀਆਂ ਕੁ ਮੇਰੀਆਂ ਹੋਈਆਂ ਜਾਂ ਅਸੀਂ ਚਲੋ ਸਾਨੂੰ ਹੋਰ ਹਿਸਾਬ ਦੇ ਨਾਲ ਬੰਦੇ ਦੀ ਗੱਲਬਾਤ ਹੁੰਦੀ ਆ, ਤੁਸੀਂ ਜਿਵੇਂ ਸ਼ੁਰੂਆਤੀ ਦੌਰ ਤੋਂ ਰਾਜਵੀਰ ਨੂੰ ਜਾਣਦੇ ਸੀਗੇ, ਕਿੰਨਾ ਕੁ ਟਰਾਂਸਫਰਮੇਸ਼ਨ ਦੇਖੀ ਰਾਜਵੀਰ ਦੀ ਲਾਈਫ ਦੇ ਵਿੱਚ? ਕਿਉਂਕਿ ਹੁਣ ਤਾਂ ਸ਼ੋਅ ਬਹੁਤ ਸੀ ਰਾਜਵੀਰ ਜਵੰਦੇ ਦੇ ਕੋਲ, ਬਹੁਤ ਵਧੀਆ ਸੈੱਟ ਸੀਗਾ। ਮਤਲਬ ਜੇ ਆਪਾਂ ਉਂਗਲਾਂ ਤੇ ਗਿਣੀਏ ਕਲਾਕਾਰ ਤਾਂ ਪੰਜਾਬ ਦੇ ਪਹਿਲੇ 5 ਕਲਾਕਾਰਾਂ 'ਚ ਮੰਨੀਏ ਤਾਂ ਸਭ ਤੋਂ ਵਧੀਆ ਸ਼ੋਅ ਸੀ ਉਹਦੇ ਕੋਲ।